ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੀ ਘਿਰਦੀ ਹੋਈ ਨਜ਼ਰ ਆ ਰਹੀ ਆ। ਸਵਾਲ ਪੁੱਛਣ ਤੇ ਪੱਤਰਕਾਰਾਂ ਤੇ ਪਰਚੇ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਮੀਡੀਆ ਅਦਾਰਿਆਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ।
ਇਹ ਅਨਾਰਕਿਜ਼ਮ ਤੋਂ ਪੈਦਾ ਹੋਇਆ ਸਿਸਟਮ ਹੈ। ਇਹ ਅਨਾਰਕਿਸਟ ਨੇ, ਬੇਸਿਕਲੀ ਅਨਾਰਕਿਸਟ ਨੇ, ਔਰ ਜਿਹੜੇ ਅਨਾਰਕਿਸਟ ਹੁੰਦੇ ਨੇ ਉਹਨਾਂ ਵਾਸਤੇ ਕਾਨੂੰਨ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਵਾਸਤੇ ਜਦ ਅਨਾਰਕਿਸਟ ਪਾਵਰ ਵਿੱਚ ਆਉਂਦੇ ਨੇ, ਉਹਨਾਂ ਵਾਸਤੇ ਪਰਸਨਲ ਮਹੱਤਤਾ ਵੱਡੀ ਹੋ ਜਾਂਦੀ ਹੈ ਕਿ ਪਰਸਨਲ ਐਂਬੀਸ਼ਨ ਜ਼ਿਆਦਾ ਵੱਡੀ ਹੁੰਦੀ ਹੈ। ਨੇ ਸ਼ੀਸ਼ ਮਹਿਲ ਦੀ ਗੱਲ ਕਰ ਲਈ। ਹੁਣ ਸ਼ੀਸ਼ ਮਹਿਲ ਤੇ ਦਿੱਲੀ ਤੋਂ ਬੜਾ ਚੁੱਭਦਾ ਸੀ ਉਹਨੂੰ, ਕੇਜਰੀਵਾਲ ਨੂੰ, ਕਿਉਂਕਿ ਸ਼ੀਸ਼ ਮਹਿਲ ਕਰਕੇ ਉਹਦੀ ਸਰਕਾਰ ਗਈ। ਉਹਨੂੰ ਉਹ ਦਿਮਾਗ 'ਚ ਗੱਲ ਹੈਗੀ ਸੀ, ਖਲਲ ਹੈਗੀ ਸੀ ਕਿ ਸ਼ੀਸ਼ ਮਹਿਲ ਕਰਕੇ ਮੇਰੀ ਸਰਕਾਰ ਚਲੇ ਗਈ। ਤੁਸੀਂ ਸ਼ੀਸ਼ ਮਹਿਲ ਇੱਥੇ ਪੰਜਾਬ ਵਿੱਚ ਛੇੜਤਾ।
ਦਿੱਲੀ ਮਾਡਲ ਦੀ ਗੱਲ ਕੀਤੀ ਜਾਵੇ, ਪੰਜਾਬ 'ਚ ਉਹ ਬਹੁਤ ਪ੍ਰਚਾਰਿਆ ਗਿਆ ਸੀਗਾ, ਸਕੂਲ ਪ੍ਰਚਾਰੇ ਗਏ, ਹਸਪੀਟਲ ਪ੍ਰਚਾਰੇ ਗਏ, ਕਿ ਇਹ ਵੀ ਚੀਜ਼ਾਂ ਦਿੱਲੀ ਮਾਡਲ ਦੇ ਵਿੱਚ ਆਉਂਦੀਆਂ ਸੀ। ਵੀਡੀਓ ਜਿਹੜੀ ਹੈਗੀ ਆ ਦਿੱਲੀ ਵਿਧਾਨ ਸਭਾ ਕੋਲ ਆ, ਇੱਥੇ ਕਹਿੰਦਾ ਵੀਡੀਓ ਬਾਰੇ ਚਰਚਾ ਹੋਣੀ, ਇੱਥੋਂ ਤੱਕ ਕਿ ਕਪਿਲ ਮਿਸ਼ਰਾ ਤੇ ਪਰਚਾ ਵੀ ਦਰਜ ਹੋ ਜਾਣਾ, ਉਸ ਤੋਂ ਬਾਅਦ ਮਸਲਾ ਵੀ ਕੋਰਟ ਦੇ ਵਿੱਚ ਚਲਾ ਜਾਣਾ, ਖੁਦ ਨੂੰ ਕਲੀਨ ਚਿੱਟ ਦੇਣਾ, ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਕਹਿਤਾ ਕਿ ਅਸੀਂ ਸੀਬੀਆਈ ਇਨਕੁਆਇਰੀ ਕਰਾਵਾਂਗੇ ਔਰ ਸੀਬੀਆਈ ਇਨਕੁਆਇਰੀ ਹੋਏਗੀ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਜਿਹੜੇ ਅਫਸਰ ਇੱਥੇ ਇਨਵੋਲਵਡ ਨੇ, ਜਿਹੜੇ ਲੋਕੀ ਸਾਰੇ ਕੇਸ 'ਚ ਇਨਵੋਲਵਡ ਨੇ, ਉਹਨਾਂ ਦੀ ਵੀ ਗੱਲ ਹੋਏਗੀ।
BJP ਦਿੱਲੀ ਕੀ ਡਿਮਾਂਡ ਕਰਦੀ ਹੈ ਇਸ ਮਸਲੇ ਤੇ?
ਨਹੀਂ, ਅਸੀਂ ਤੇ ਅਸਤੀਫਾ ਮੰਗ ਰਹੇ ਹਾਂ ਬਿਲਕੁਲ।
Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਵੰਤ ਬਰਾੜ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੀ ਘਿਰਦੀ ਹੋਈ ਨਜ਼ਰ ਆ ਰਹੀ ਆ। ਸਰਕਾਰ ਦੇ ਵੱਲੋਂ ਸਵਾਲ ਪੁੱਛਣ ਤੇ ਪੱਤਰਕਾਰਾਂ ਤੇ ਪਰਚੇ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਮੀਡੀਆ ਅਦਾਰਿਆਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ। ਤੇ ਇਸੇ ਹੀ ਮਸਲੇ ਨੂੰ ਲੈ ਕੇ BJP ਦੇ ਵੱਲੋਂ ਅੱਜ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਗਈ ਆ। ਸਾਡੇ ਨਾਲ ਨੇ BJP ਦੇ ਸੀਨੀਅਰ ਆਗੂ RP Singh ji, ਉਹਨਾਂ ਨਾਲ ਗੱਲਬਾਤ ਕਰਦੇ ਹਾਂ। RP Singh ji, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
RP Singh ji, ਇੱਕ ਪਾਰਟੀ ਜਿਹੜੀ ਸਵਰਾਜ ਦੀ ਗੱਲ ਕਰਦੀ ਸੀ, ਖਾਸ ਤੌਰ ਤੇ ਦਿੱਲੀ ਦੇ ਰਾਮਲੀਲਾ ਮੈਦਾਨ ਤੋਂ ਚੱਲੀ ਤੇ ਅੱਜ ਕੱਲ੍ਹ ਬਦਲਾਅ ਤੋਂ ਬਦਲਾਖੋਰੀ ਤੇ ਪਰਚਿਆਂ ਤੱਕ ਪਹੁੰਚ ਗਈ ਹੈਗੀ ਆ, ਜਿਹੜੀ ਆਮ ਆਦਮੀ ਪਾਰਟੀ ਦੀ ਨੀਤੀ ਚੱਲ ਰਹੀ, ਖਾਸ ਤੌਰ ਤੇ ਜੇਕਰ ਪੱਤਰਕਾਰਾਂ ਤੇ ਪਰਚੇ ਹੋ ਰਹੇ ਨੇ, ਮੀਡੀਆ ਹਾਊਸਿਸ ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਪਾਰਟੀ ਉਹ ਸੀ ਜਿਨ੍ਹਾਂ ਨੇ ਅਭਿਵਿਅਕਤੀ ਦੀ ਆਜ਼ਾਦੀ ਦੀ ਲੜਾਈ ਦੀ ਗੱਲ ਕੀਤੀ ਸੀ ਕਿ ਪ੍ਰੈਸ ਨੂੰ ਫਰੀਡਮ ਦਿੱਤੀ ਜਾਏ, ਅਭਿਵਿਅਕਤੀ ਦੀ ਆਜ਼ਾਦੀ ਦੀ ਗੱਲ ਕਰਦੇ ਸਨ, ਸਪਨਾ ਦਿਖਾਉਂਦੇ ਸਨ ਬੜਾ ਵੱਡਾ। ਔਰ ਪਰ ਇਹ ਤਦ ਵੀ ਉੱਦਾਂ ਹੀ ਸਨ, ਅੱਜ ਵੀ ਉੱਦਾਂ ਨੇ। ਇਹ ਅਨਾਰਕਿਜ਼ਮ ਤੋਂ ਪੈਦਾ ਹੋਇਆ ਸਿਸਟਮ ਹੈ। ਇਹ ਅਨਾਰਕਿਸਟ ਨੇ, ਬੇਸਿਕਲੀ ਅਨਾਰਕਿਸਟ ਨੇ, ਔਰ ਜਿਹੜੇ ਅਨਾਰਕਿਸਟ ਹੁੰਦੇ ਨੇ ਉਹਨਾਂ ਵਾਸਤੇ ਕਾਨੂੰਨ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਵਾਸਤੇ ਜਦ ਅਨਾਰਕਿਸਟ ਪਾਵਰ ਵਿੱਚ ਆਉਂਦੇ ਨੇ, ਉਹਨਾਂ ਵਾਸਤੇ ਪਰਸਨਲ ਮਹੱਤਤਾ ਵੱਡੀ ਹੋ ਜਾਂਦੀ ਹੈ ਕਿ ਪਰਸਨਲ ਐਂਬੀਸ਼ਨ ਜ਼ਿਆਦਾ ਵੱਡੀ ਹੁੰਦੀ ਹੈ ਬਨਿਸਬਤ ਕਿ ਸਿਸਟਮ ਤੋਂ। ਪੰਜਾਬ ਵਿੱਚ ਵੀ ਇਹੀ ਹੋ ਰਿਹਾ।
ਪੰਜਾਬ ਕੇਸਰੀ ਗਰੁੱਪ ਨੇ ਸ਼ੀਸ਼ ਮਹਿਲ ਦੀ ਗੱਲ ਕਰ ਲਈ। ਹੁਣ ਸ਼ੀਸ਼ ਮਹਿਲ ਤੇ ਦਿੱਲੀ ਤੋਂ ਬੜਾ ਚੁੱਭਦਾ ਸੀ ਉਹਨੂੰ, ਕੇਜਰੀਵਾਲ ਨੂੰ, ਕਿਉਂਕਿ ਸ਼ੀਸ਼ ਮਹਿਲ ਕਰਕੇ ਉਹਦੀ ਸਰਕਾਰ ਗਈ। ਉਹਨੂੰ ਉਹ ਦਿਮਾਗ 'ਚ ਗੱਲ ਹੈਗੀ ਸੀ, ਖਲਲ ਹੈਗੀ ਸੀ ਕਿ ਸ਼ੀਸ਼ ਮਹਿਲ ਕਰਕੇ ਮੇਰੀ ਸਰਕਾਰ ਚਲੇ ਗਈ। ਤੁਸੀਂ ਸ਼ੀਸ਼ ਮਹਿਲ ਇੱਥੇ ਪੰਜਾਬ ਵਿੱਚ ਛੇੜਤਾ। ਹੁਣ ਉਹ ਕਿੱਦਾਂ ਗੱਲ ਸਹਿਣ ਹੁੰਦੀ? ਉਹ ਚੁੱਭਿਆ ਉਹਨੂੰ, ਉਹਦਾ ਨਤੀਜਾ ਤੁਹਾਨੂੰ ਭੁਗਤਣਾ ਪੈ ਰਿਹਾ। ਪਰ ਮੂਲ ਗੱਲ ਹੈ, ਇਹ ਜਿਹੜੀ DNA ਹੈਗਾ, ਇਹ DNA Indira Gandhi ਵਾਲਾ DNA ਹੈ, ਇਹ DNA Rajiv Gandhi ਵਾਲਾ DNA। Indira Gandhi ਨੇ ਵੀ ਅੱਧੀ ਐਮਰਜੈਂਸੀ 'ਚ ਕੀਤਾ ਸੀ। ਜਿੰਨੀ ਪ੍ਰੈਸ ਸੀ ਉਹਨੂੰ ਕੰਟਰੋਲ ਕਰਨ ਵਾਸਤੇ she went out of the way, ਔਰ ਐਮਰਜੈਂਸੀ 'ਚ ਸਾਰਾ ਸਾਰਾ ਪ੍ਰੈਸ ਉਹਨੇ ਮੀਡੀਆ ਆਪਣੇ ਕੋਲ ਕੰਟਰੋਲ 'ਚ ਕਰ ਲਿਆ ਸੀ। ਇੱਥੇ ਤੱਕ ਕਿ ਕਿਹੜੀ ਖਬਰ ਕਿੱਥੇ ਲੱਗੇਗੀ, ਕਿਹੜਾ ਸੰਪਾਦਕੀ ਕਿੱਦਾਂ ਹੋਏਗਾ, ਐਡੀਟੋਰੀਅਲ ਕਿੱਦਾਂ ਹੋਏਗਾ। ਇੱਕ ਇੰਡੀਅਨ ਐਕਸਪ੍ਰੈਸ ਛੱਡ ਦਿਓ, ਜਿਹਨੇ ਉਸ ਵੇਲੇ ਫਰੰਟ ਪੇਜ 'ਤੇ ਬਲੈਂਕ ਐਡੀਟੋਰੀਅਲ ਛਾਪਤਾ ਸੀ, ਬਾਕੀ ਸਭ ਤੇ ਥੱਲੇ ਝੁਕ ਗਏ ਸਨ। ਔਰ ਇੱਦਾਂ ਹੀ ਰਾਜੀਵ ਗਾਂਧੀ ਨੇ ਵੀ ਜਦ ਪ੍ਰੈਸ ਬਿੱਲ ਲੈ ਕੇ ਆਇਆ, ਪੋਸਟਲ ਬਿੱਲ ਲੈ ਕੇ ਆਇਆ, ਸੌਰੀ, ਉਹ ਪੋਸਟਲ ਬਿੱਲ ਵੀ ਕੀ ਸੀ ਕਿ ਜਿਹੜੀ ਡਾਕ ਤੁਹਾਡੇ ਕੋਲ ਆਏਗੀ ਘਰੇ, ਉਹ ਡਾਕ ਪਹਿਲੇ ਚੈੱਕ ਹੋਏਗੀ, ਫਿਰ ਤੁਹਾਡੇ, ਉਸ ਵੇਲੇ ਈਮੇਲ ਨਹੀਂ ਹੁੰਦੀਆਂ ਸਨ, ਡਾਕ ਆਉਂਦੀ ਸੀ, ਉਹ ਡਾਕ ਪਹਿਲੇ ਚੈੱਕ ਹੋਏਗੀ, ਫਿਰ ਤੁਹਾਡੇ ਘਰੇ ਆਏਗੀ। ਔਰ ਜਦ ਫਿਰ ਐਕਸਪ੍ਰੈਸ ਨੇ ਆਵਾਜ਼ ਚੱਕੀ ਬੋਫਰ ਵਾਲੀ ਸਾਰੀ, ਤਦ ਉਹਨੇ ਅਖਬਾਰ ਦੀ ਹੜਤਾਲ ਕਰਾਤੀ, ਹੜਤਾਲ ਕਰਾ ਕੇ ਅਖਬਾਰ ਬੰਦ ਕਰਾਤਾ। ਉਹ ਤੇ ਮੈਂ ਕਿਉਂਕਿ ਮੈਨੂੰ ਯਾਦ ਹੈ, ਮੈਂ ਯੂਨੀਵਰਸਿਟੀ ਤੋਂ ਨਿਕਲਿਆ ਸੀ ਤਾਜ਼ਾ ਤਾਜ਼ਾ, ਤੇ ਮੈਨੂੰ ਹੁਕਮ ਹੋਇਆ ਕਿ ਇਹਨੇ ਮਦਦ ਕਰਨੀ ਹੈ, ਤੇ ਅਸੀਂ ਕੋਸ਼ਿਸ਼ ਕਰਕੇ, ਉਸ ਵੇਲੇ ਸਾਨੂੰ ਵੀ ਜਨੂੰਨ ਹੁੰਦਾ ਸੀ, ਯੂਥ ਹੈਗੇ ਸਾਂ, ਯੁਵਾ ਹੈਗੇ ਸਾਂ ਅਸੀਂ, ਤੇ ਲੜਾਈ ਲੜੀ ਤੇ ਉਹ ਅਖਬਾਰ ਖੁੱਲ੍ਹਿਆ ਵਾਪਸ, ਔਰ ਫਿਰ ਉਹਦੇ ਕਰਕੇ ਰਾਜੀਵ ਗਾਂਧੀ ਸੱਤਾ ਤੋਂ ਬਾਹਰ ਹੋਇਆ। ਟਾਈਮ ਦੀ ਗੱਲ ਹੈ, ਇਹ ਚੀਜ਼ਾਂ ਲੰਮੀਆਂ ਚੱਲਦੀ ਨਹੀਂ, ਔਰ ਇਹਨਾਂ ਦਾ ਵੀ ਨੁਕਸਾਨ ਇਹਨਾਂ ਦਾ ਹੋਏਗਾ ਜਿਹੜਾ ਇਹ ਕਰ ਰਹੇ ਨੇ ਤੁਹਾਡੇ ਨਾਲ, ਜਾਂ ਜੋ ਵੀ ਮੀਡੀਆ ਨਾਲ ਜਿੱਦਾਂ ਵੀ ਕਰ ਰਹੇ, ਜਿੱਦਾਂ ਵੀ ਮੀਡੀਆ 'ਤੇ ਦਬਾਅ ਕਰ ਰਹੇ ਨੇ। ਮੈਨੂੰ ਜਾਣਕਾਰੀ ਹੈ ਕਿ ਸਾਰੇ ਜਿੰਨੇ ਯੂਟਿਊਬਰਸ ਨੇ ਸਭ ਨੂੰ ਦਬਾਅ ਹੈ, ਮੀਡੀਆ ਹਾਊਸਿਸ ਨੂੰ ਦਬਾਅ ਹੈਗਾ। ਉਹ ਅਲਟੀਮੇਟਲੀ ਲੋਕਾਂ ਦੇ ਦਿਮਾਗ 'ਚ ਜਾਂਦੀ ਗੱਲ ਇਹ, ਔਰ ਕਹਿੰਦੇ ਨਾ ਹੌਲੀ ਹੌਲੀ ਕਰਕੇ ਲੀਕਾਂ ਲੱਗਦੀਆਂ, ਝਰੀਟਾਂ ਲੱਗਦੀ ਜਾਂਦੀਆਂ ਨੇ, ਉਹ ਫਿਰ ਇੱਕ ਵਾਰ ਫੁੱਟਦੀ ਹੈ ਗੱਲ। ਔਰ ਜਦ ਇਹੋ ਜਿਹਾ ਆਦਮੀ ਹੋ ਜਾਂਦਾ, ਜਦ ਆਦਮੀ ਅਨਾਰਕਿਸਟ ਹੋ ਜਾਂਦਾ, ਫਿਰ ਉਹ ਆਪਣੇ ਸਿਸਟਮ ਦੇ ਜਿਹੜੇ ਆਪਣੇ ਪਾਰਟੀ ਦੇ ਲੋਕਾਂ 'ਤੇ ਵਿਸ਼ਵਾਸ ਨਹੀਂ ਕਰਦਾ। ਉਹ ਸਿਰਫ ਆਪਣੇ ਜਿਹੜੇ ਹੈਂਡ ਪਿਕ ਲੋਕੀ ਨੇ, ਤੁਹਾਡੇ ਇੱਥੇ ਦਿੱਲੀਓਂ ਬੜੇ ਹੈਂਡ ਪਿਕ ਲੋਕੀ ਲਾਏ ਗਏ ਨੇ, ਉਹ ਹੈਂਡ ਪਿਕ ਲੋਕਾਂ 'ਤੇ ਵਿਸ਼ਵਾਸ ਕਰੇਗਾ। ਉਹਨੂੰ ਪੰਜਾਬ ਦੇ ਲੋਕਾਂ 'ਤੇ ਵਿਸ਼ਵਾਸ ਨਹੀਂ ਹੋਏਗਾ। ਹੁਣ ਪੰਜਾਬ ਦੇ MLAs ਤੇ ਮਿਨਿਸਟਰਸ 'ਤੇ ਕੋਈ ਮੇਰੇ ਖਿਆਲ ਵਿਸ਼ਵਾਸ ਹੈ ਹੀ ਨਹੀਂ। ਉਹ ਸਭ ਕੁਝ ਦਿੱਲੀ ਦੇ ਲੋਕੀ ਚਲਾ ਰਹੇ ਨੇ। ਜਿਹੜੇ ਦਿੱਲੀਓਂ ਆਏ ਨੇ, ਮਨੀਸ਼ ਸਿਸੋਦੀਆ ਹੋਣ, ਉਹ ਬਾਕੀ ਲੋਕੀ ਹੋਣ, ਉਸ ਵੈਭਵ ਹੋਏ ਜਿਹੜਾ ਸੈਕਟਰੀ ਸੀ, ਸਭ ਕੁਝ ਤੇ ਉਹਨਾਂ ਦੀ ਸਿਸਟਮ ਚੱਲ ਰਿਹਾ। ਤੇ ਆਬਵੀਅਸਲੀ ਜਿਹੜਾ ਅਨਾਰਕਿਸਟ ਹੋਏਗਾ, ਉਹ ਇੱਦਾਂ ਹੀ ਚੱਲੇਗਾ। ਪਰ ਇਹ ਲੜਾਈ ਹੈ, ਇਹ ਲੜਾਈ ਲੜਨੀ ਪਏਗੀ ਔਰ ਜਿੱਤਣੀ ਪਏਗੀ।
ਜੀ RP Singh ji, ਜੇਕਰ ਦਿੱਲੀ ਮਾਡਲ ਦੀ ਗੱਲ ਕੀਤੀ ਜਾਵੇ, ਪੰਜਾਬ 'ਚ ਉਹ ਬਹੁਤ ਪ੍ਰਚਾਰਿਆ ਗਿਆ ਸੀਗਾ, ਸਕੂਲ ਪ੍ਰਚਾਰੇ ਗਏ, ਹਸਪੀਟਲ ਪ੍ਰਚਾਰੇ ਗਏ, ਪਰ ਮੈਨੂੰ ਲੱਗਦਾ ਕਿ ਇਹ ਐਂਗਲ ਕਿਤੇ ਨਾ ਕਿਤੇ ਅਣਦੇਖਾ ਕੀ ਰਹਿ ਗਿਆ ਸੀਗਾ ਕਿ ਇਹ ਵੀ ਚੀਜ਼ਾਂ ਦਿੱਲੀ ਮਾਡਲ ਦੇ ਵਿੱਚ ਆਉਂਦੀਆਂ ਸੀ। ਸ਼ੀਸ਼ ਮਹਿਲ ਦਾ ਤੁਸੀਂ ਜ਼ਿਕਰ ਕੀਤਾ, ਜਦੋਂ ਦਿੱਲੀ ਦਾ ਸ਼ੀਸ਼ ਮਹਿਲ ਸੀਗਾ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਨਹੀਂ, ਉੱਥੇ ਵੀ ਪ੍ਰੈਸ਼ਰ ਬਣਾਇਆ ਜਾਂਦਾ ਸੀ MEDIA ਉੱਤੇ। ਇਹ ਕਿਹਾ ਜਾਂਦਾ ਸੀ ਕਿ ਤੁਹਾਨੂੰ ਅਸੀਂ ਐਡ ਨਹੀਂ ਦੇਵਾਂਗੇ, ਕਿਉਂਕਿ ਉੱਥੇ ਸਿੱਧਾ ਛਾਪੇ ਵਾਪੇ ਨਹੀਂ ਮਾਰ ਸਕਦੇ ਸਨ, ਕੋਈ ਪੁਲਿਸ ਇਹਨਾਂ ਕੋਲ ਨਹੀਂ ਹੈਗੀ ਸੀ, ਜਾਂ ਉੱਥੇ ਨੋਟਿਸਸ ਨਹੀਂ ਦੇ ਸਕਦੇ ਸਨ, ਕਿਉਂਕਿ ਸਰਕਾਰ ਸੈਂਟਰਲ ਐਡਮਿਨਿਸਟ੍ਰੇਸ਼ਨ ਉੱਤੇ ਹੈਗੀ ਸੀ। ਪਰ ਐਡ ਦਾ ਦਬਾਅ ਉਹਨਾਂ ਦੇ ਹੋਣਗੇ ਜ਼ਰੂਰ ਕਿ ਇੰਨਾ ਐਡ ਤੁਹਾਨੂੰ ਦੇਵਾਂਗੇ, ਇੰਨਾ ਐਡ ਨਹੀਂ ਦੇਵਾਂਗੇ। ਉਹ ਪ੍ਰੈਸ਼ਰ ਬਿਲਡਅਪ ਕਰਦੇ ਹੋਣਗੇ। ਔਰ ਕਈ ਵਾਰ ਹੋਇਆ ਕਿ ਸ਼ੀਸ਼ ਮਹਿਲ ਦੀ ਖਬਰ ਬਹੁਤ ਪਹਿਲੇ ਚੱਲਣੀ ਚਾਹੀਦੀ, ਨਹੀਂ ਚੱਲੀ, ਦਬਾਈ ਗਈ। ਇੱਥੇ ਕੋਸ਼ਿਸ਼ ਇਹਨਾਂ ਦੀ ਪੂਰੀ ਲਗਾਤਾਰ ਨਿਰੰਤਰ ਰਹੀ ਹੈ। ਮੈਂ ਦੱਸਿਆ ਨਾ, ਇਹ ਪੂਰਾ ਪੂਰਾ ਸਿਸਟਮ ਜਿਹੜਾ ਹੈ ਅਰਾਜਕਤਾ ਤੋਂ ਸ਼ੁਰੂ ਹੈ, ਅਨਾਰਕਿਜ਼ਮ ਤੋਂ ਸ਼ੁਰੂ ਹੁੰਦਾ ਹੈ ਔਰ ਉਸੀ ਤੋਂ ਇਹ ਨਿਕਲਦਾ ਹੈ। ਔਰ ਉਹਦਾ ਹੀ ਆਊਟਕਮ ਹੈ ਕਿ ਇਹ ਜੋ ਇਹ ਤੁਹਾਡੇ ਇੱਥੇ ਪੰਜਾਬ ਵਿੱਚ ਜਾਂ ਪੰਜਾਬ ਕੇਸਰੀ 'ਚ ਹੋ ਰਿਹਾ, ਉਹ ਇਸੀ ਗੱਲ ਦਾ ਉਹਦਾ ਹੀ ਆਊਟਕਮ ਹੈ। ਔਰ ਉਹਦਾ ਹੀ ਆਊਟਕਮ ਹੈ ਕਿ ਜਿਹੜਾ ਇਹਨਾਂ ਨੇ ਹੁਣ ਆਤਿਸ਼ੀ ਵਾਲਾ ਜਿਹੜਾ ਮਾਮਲਾ ਹੋਇਆ, ਇਹ ਸੋਚਦੇ ਨੇ ਕਿ ਅਸੀਂ ਇੱਥੋਂ ਪਰਚਾ ਦਰਜ ਕਰ ਦਾਂਗੇ ਔਰ ਇੱਥੋਂ ਮੁਕੱਦਮਾ ਦਰਜ ਕਰ ਲਾਂਗੇ। ਉਹ ਹੋਣ ਵਾਲਾ ਨਹੀਂ ਹੈ, ਕਿਉਂਕਿ ਆਤਿਸ਼ੀ ਵਾਲੇ ਮਾਮਲੇ 'ਚ ਵੀ ਜਿਹੜਾ ਇਹਨਾਂ ਨੇ ਇੱਥੇ ਜਲੰਧਰ ਵਿੱਚ ਕਿਸੇ ਨੇ ਵੀਡੀਓ ਦੇ ਦਿੱਤਾ, ਹੁਣ ਉਹ ਵੀਡੀਓ ਕੱਟ ਪੇਸਟ ਕਰਕੇ ਦੇ ਦਿੱਤਾ। ਮੈਂ FSL ਨੂੰ ਬਲੇਮ ਨਹੀਂ ਕਰਦਾ, ਉਹਨਾਂ ਨੇ ਤੇ ਆਪਣੀ ਰਿਪੋਰਟ ਠੀਕ ਹੀ ਦਿੱਤੀ ਕੋਈ ਜੋ ਵੀਡੀਓ ਨੂੰ ਦਿੱਤਾ ਗਿਆ ਕੱਟ ਪੇਸਟ ਕਰਕੇ, ਉਸੇ ਵੀਡੀਓ ਦੇ ਆਧਾਰ ਤੇ ਉਹਨਾਂ ਨੇ ਆਪਣੀ ਰਿਪੋਰਟ ਦੇ ਦਿੱਤੀ। ਉਸ ਰਿਪੋਰਟ ਤੇ ਵੀ ਹਫ਼ਤੇ 'ਚ ਕੋਰਟ ਨੇ ਆਰਡਰ ਦੇ ਦਿੱਤਾ। ਪਰ ਉਹ ਵੀਡੀਓ ਅਸਲੀ ਹੈ ਜਾਂ ਨਹੀਂ, ਇਹਦੀ ਪਕਸ਼ ਕੌਣ ਕਰੇਗਾ? ਔਰ ਦੂਜੀ ਗੱਲ, ਅਗਰ ਵੀਡੀਓ ਦੇਣਾ ਵੀ ਸੀ ਆਤਿਸ਼ੀ ਦਾ, ਤੇ ਸਪੀਕਰ ਕੋਲ ਮੰਗਦੇ ਨਾ, ਦਿੱਲੀ ਅਸੈਂਬਲੀ ਕੋਲ ਮੰਗਵਾਉਂਦੇ ਉਹਦਾ ਵੀਡੀਓ ਔਰ ਕਹਿੰਦੇ ਕਿ ਇਹ ਵੀਡੀਓ ਚਲਾਓ। ਔਰ ਅਫਸੋਸ ਵਾਲੀ ਗੱਲ ਹੈ ਕਿ 6 ਤਾਰੀਖ ਦੀ ਘਟਨਾ ਹੈ, 6 ਤਾਰੀਖ ਨੂੰ ਖੁਦ ਵਿਪਕਸ਼ ਦੇ ਲੀਡਰ ਸਾਰੇ ਗਏ ਕਿ ਇਹਦੀ ਇਨਕੁਆਇਰੀ ਕਰਾ ਲਓ ਜੀ, ਖੁਦ ਗਏ। ਅਸੀਂ ਵੀ ਮੰਨ ਗਏ, ਸਾਡੀ ਪਾਰਟੀ ਵੀ ਮੰਨ ਗਈ, ਠੀਕ ਹੈ, ਇਨਕੁਆਇਰੀ ਕਰਾ ਲਓ। ਇਨਕੁਆਇਰੀ ਦੀ ਰਿਪੋਰਟ ਆਉਣ ਤੋਂ ਪਹਿਲੇ ਹੀ 9 ਤਰੀਕ ਨੂੰ ਇੱਥੇ ਕਾਰਵਾਈ ਕਰ ਲਈ। ਹੁਣ ਇਨਕੁਆਇਰੀ ਦੀ ਰਿਪੋਰਟ ਆ ਗਈ ਹੈ, FSL ਦੀ ਰਿਪੋਰਟ ਆ ਗਈ ਹੈ। ਹੁਣ ਕਿਹਦੀ FSL ਮੰਨੋਗੇ, ਜਿਹੜੀ ਇੱਕ ਆਦਮੀ ਨੇ ਕੱਟ ਪੇਸਟ ਕਰਕੇ ਵੀਡੀਓ ਦਿੱਤਾ ਜਾਂ ਜਿਹੜੀ ਵਿਧਾਨ ਸਭਾ ਦਾ ਵੀਡੀਓ ਵਿਧਾਨ ਸਭਾ ਨੇ ਦਿੱਤਾ ਉੱਥੇ, ਉਹ ਮੰਨਿਆ ਜਾਏਗਾ? ਔਰ ਸਪੀਕਰ ਸਾਹਿਬ ਨੇ ਕਹਿਤਾ ਕਿ ਅਸੀਂ CBI inquiry ਕਰਾਵਾਂਗੇ ਔਰ CBI inquiry ਹੋਏਗੀ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਜਿਹੜੇ ਅਫਸਰ ਇੱਥੇ ਇਨਵੋਲਵਡ ਨੇ, ਜਿਹੜੇ ਲੋਕੀ ਸਾਰੇ ਕੇਸ 'ਚ ਇਨਵੋਲਵਡ ਨੇ, ਉਹਨਾਂ ਦੀ ਵੀ ਗੱਲ ਹੋਏਗੀ। ਕਿਉਂਕਿ ਇਹ ਸੋਚ ਕੇ ਕਿ ਅਸੀਂ ਬਿਊਰੋਕ੍ਰੇਸੀ ਨੂੰ, ਅਸੀਂ ਐਡਮਿਨਿਸਟ੍ਰੇਸ਼ਨ ਨੂੰ ਯੂਜ਼ ਕਰ ਲਾਂਗੇ, ਲੰਬਾ ਚੱਲਦਾ ਨਹੀਂ।
ਅਲਟੀਮੇਟਲੀ ਜਿਹੜਾ ਬਿਊਰੋਕਰੇਟ ਹੈ, ਉਹ ਵੀ ਸਮਝਦਾ ਹੈ ਕਿ ਕਿੱਦਾਂ ਦਾ ਮਾਹੌਲ ਹੈ ਔਰ ਇੱਕ ਸਾਲ ਰਹਿ ਗਿਆ ਇਲੈਕਸ਼ਨ ਵਿੱਚ। ਬਿਊਰੋਕਰੇਟ ਵੀ ਸਮਝਦਾ ਕਿ ਇਹਨਾਂ ਦੀ ਸਰਕਾਰ ਵਾਪਸ ਆਣੀ ਨਹੀਂ ਤੇ ਕਿੰਨਾ ਕੁ ਸਾਥ ਦੇਣਾ, ਕਿੰਨਾ ਨਹੀਂ ਦੇਣਾ, ਉਹ ਵੀ ਸੋਚੇਗਾ।
ਜੀ, ਮਾਈਂਡਸੈਟ ਕੀ ਨਜ਼ਰ ਆਉਂਦਾ ਹੈਗਾ? ਕਿਉਂਕਿ ਉਹਨਾਂ ਨੂੰ ਵੀ ਪਤਾ ਕਹਿੰਦਾ ਅਸਲ ਵੀਡੀਓ ਜਿਹੜੀ ਹੈਗੀ ਆ ਦਿੱਲੀ ਵਿਧਾਨ ਸਭਾ ਕੋਲ ਆ, ਇੱਥੇ ਕਹਿੰਦਾ ਵੀਡੀਓ ਬਾਰੇ ਚਰਚਾ ਹੋਣੀ, ਇੱਥੋਂ ਤੱਕ ਕਿ ਕਪਿਲ ਮਿਸ਼ਰਾ ਤੇ ਪਰਚਾ ਵੀ ਦਰਜ ਹੋ ਜਾਣਾ, ਉਸ ਤੋਂ ਬਾਅਦ ਮਸਲਾ ਵੀ ਕੋਰਟ ਦੇ ਵਿੱਚ ਚਲਾ ਜਾਣਾ, ਖੁਦ ਨੂੰ ਕਲੀਨ ਚਿੱਟ ਦੇਣਾ, ਇਹਨੂੰ ਕਿਵੇਂ ਦੇਖਦੇ ਹੋ?
ਸਿਰਫ ਇਸ ਕਰਕੇ ਕਿਉਂਕਿ ਪੰਜਾਬ ਵਿੱਚ ਗੁਰੂਆਂ ਦਾ ਅਪਮਾਨ ਪੰਜਾਬ ਵਿੱਚ ਨਹੀਂ ਸਹੇਗਾ, ਦੇਸ਼ ਨਹੀਂ ਸਹੇਗਾ। ਪੰਜਾਬ ਤੇ ਆਪਣੀ ਜਗ੍ਹਾ, ਦੇਸ਼ ਵੀ ਨਹੀਂ ਸਹੇਗਾ। ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਜਿਹੜੇ ਅਪਸ਼ਬਦ ਬੋਲੇ ਉਹਨੇ, ਉਹ ਕਿੱਦਾਂ ਕੋਈ ਸਹੇਗਾ? ਇਹਨਾਂ ਨੂੰ ਹਰ ਚੀਜ਼ ਇਲੈਕਸ਼ਨ ਨਾਲ ਜੁੜਦੀ ਦਿਖਦੀ ਹੈ। ਇਸ ਕਰਕੇ ਆਪਣੇ ਆਪ ਨੂੰ ਕਲੀਨ ਚਿੱਟ ਦੇਣ ਵਾਸਤੇ, ਫਟਾਫਟ ਕਲੀਨ ਚਿੱਟ ਦੇਣ ਵਾਸਤੇ ਕਿ ਸਾਡੀ ਗਲਤੀ ਨਹੀਂ, ਵੀਡੀਓ ਨਕਲੀ ਸੀ। ਉਹ CBI ਦਾ ਕੇਸ ਹੋਏਗਾ, ਸਭ ਚੀਜ਼ਾਂ ਅੱਗੇ ਖੁਲਾਸਾ ਹੋ ਜਾਏਗਾ। ਪਰ ਬੇਸਿਕਲੀ ਇਹ ਡਰ ਸੀ ਕਿ ਇਹਦਾ ਅਸਰ ਪੰਜਾਬ 'ਤੇ ਨਾ ਪਏ। ਅੱਛਾ, ਅਗਰ ਆਤਿਸ਼ੀ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਉਹ ਜਾ ਕੇ ਮਾਫੀ ਮੰਗ ਲੈਂਦਾ ਜਾਂ ਹਾਊਸ ਵਿੱਚ, ਅੱਛਾ, ਸਲਿੱਪ ਆਫ ਟੰਗ ਕਹਿੰਦੇ ਮੇਰੇ ਕੋਲ ਸਲਿੱਪ ਆਫ ਟੰਗ ਹੋ ਗਿਆ। ਹਾਲਾਂਕਿ ਮੇਰਾ ਮੰਨਣਾ ਸਲਿੱਪ ਆਫ ਟੰਗ ਨਹੀਂ। ਤੁਸੀਂ ਯਾਦ ਕਰੋ, ਜਦ ਇਹਨਾਂ ਨੇ ਆਪਣਾ ਮੈਨੀਫੈਸਟੋ ਕੱਢਿਆ ਸੀ ਤੇ ਦਰਬਾਰ ਸਾਹਿਬ ਦੀ ਫੋਟੋ ਦੇ ਨਾਲ ਨਾਲ ਝਾੜੂ ਦੀ ਫੋਟੋ ਵੀ ਲਾਤੀ ਸੀ, ਉਹ ਵੀ ਯਾਦ ਹੈ ਸਾਨੂੰ ਸੀ। ਤੇ ਇਹ ਸਲਿੱਪ ਆਫ ਟੰਗ ਨਹੀਂ ਹੈ, ਤੇ ਮਾਈਂਡਸੈਟ ਦੀ ਗੱਲ ਹੈ। ਪਰ ਜਾ ਕੇ ਇੰਨਾ ਵੀ ਕਹਿੰਦੀ ਕਿ ਚਲੋ ਮੇਰੇ ਕੋਲ ਗਲਤੀ ਹੋ ਗਈ ਔਰ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ, ਤੇ ਗੱਲ ਉੱਥੇ ਨਿਬੜ ਜਾ ਸਕਦੀ ਸੀ ਗੱਲ। ਪਰ ਉਹਨਾਂ ਤੇ ਗਲਤੀ ਮੰਨੀ ਨਹੀਂ ਜੀ।
ਕੀ ਲੱਗਦਾ, ਮਾਫੀ ਜਾਂ ਫਿਰ ਇੱਕ ਸੰਗਤ ਦੇ ਵਿੱਚ ਆਉਣਾ, ਕਿਉਂਕਿ ਪੰਜਾਬ ਦੇ ਲੋਕ ਜਾਂ ਸਿੱਖਾਂ ਦੇ ਦਿਲ ਤਾਂ ਬਹੁਤ ਵੱਡੇ ਹੈਗੇ ਆ, ਕੀ ਲੱਗਦਾ ਹੈਗਾ ਵੀ ਹਜੇ ਤੱਕ ਮਾਫੀ ਜਾਂ ਉਸ ਤਰ੍ਹਾਂ ਦੀ ਭਾਵਨਾ ਕਿਉਂ ਨਹੀਂ ਨਜ਼ਰ ਆ ਰਹੀ?
ਦੇਖੋ, ਇਹ ਦੱਸਿਆ ਨਾ, ਇਹ ਅਨਾਰਕਿਸਟ ਬੈਕਗ੍ਰਾਉਂਡ ਦੇ ਲੋਕੀ ਨੇ। ਆਤਿਸ਼ੀ ਦੇ ਬਾਰੇ ਵਿੱਚ ਜਿਹੜਾ ਉਹਦੀ ਪਰਸਨਲ ਜਾਣਕਾਰੀ ਲੈ ਲਓ, ਤੁਹਾਨੂੰ ਸਮਝ ਲੱਗ ਜਾਏਗੀ ਗੱਲ ਕਿ ਉਹ ਕਿਸ ਬੈਕਗ੍ਰਾਉਂਡ ਤੋਂ ਆਉਂਦੀ ਹੈ। ਤੇ ਉਹ ਜਿਹੜਾ ਮਾਈਂਡਸੈਟ ਹੈ, ਉਹ ਰਿਫਲੈਕਟ ਹੋ ਰਿਹਾ। ਅੱਛਾ, ਦਿੱਲੀ ਨਹੀਂ ਮਾਫੀ ਮੰਗੀ ਤੇ ਦਰਬਾਰ ਸਾਹਿਬ ਜਾ ਕੇ ਮਾਫੀ ਮੰਗ ਲੈਂਦੀ, ਅਕਾਲ ਤਖਤ ਦੇ ਅੱਗੇ ਜਾ ਕੇ ਮਾਫੀ ਮੰਗ ਲੈਂਦੀ ਕਿ ਮੇਰੇ ਕੋਲ ਗਲਤੀ ਹੋ ਗਈ ਜੀ, ਮੈਂ ਮਾਫੀ ਮੰਗਣ ਆਈ ਹਾਂ। ਤੇ ਸਾਡੇ ਇੱਥੇ ਤੇ ਮਾਫੀ ਦਿੱਤੀ ਜਾਂਦੀ ਹੈ ਔਰ ਸਜ਼ਾ ਲਾਤੀ ਜਾਂਦੀ ਹੈ। ਸਜ਼ਾ ਵੀ ਕੀ ਕੀ, ਪਾਠ ਕਰਨਾ ਜਾਂ ਸੇਵਾ ਕਰਨੀ, ਇਹੀ ਸਜ਼ਾ ਹੁੰਦੀ ਹੈ, ਗੱਲ ਮੁੱਕ ਜਾਂਦੀ ਗੱਲ। ਪਰ ਦੱਸਿਆ ਨਹੀਂ, ਅਨਾਰਕਿਜ਼ਮ ਹੈ। ਔਰ ਕਿੱਦਾਂ ਆਪ ਮੰਨ ਲਏ ਕਿ ਹਾਂ ਵੀ ਮੇਰੇ ਕੋਲ ਗਲਤੀ ਹੋਈ ਹੈ, ਪਰ ਅਲਟੀਮੇਟਲੀ ਤੇ ਉਹ ਮਾਮਲਾ ਜਦ CBI ਜਾਏਗਾ, ਜੋ ਸਪੀਕਰ ਸਾਹਿਬ ਨੇ ਉੱਥੇ ਆਖਿਆ ਦਿੱਲੀ ਦੇ ਕਿ ਅਸੀਂ CBI ਚਲਾਵਾਂਗੇ ਮਾਮਲਾ, ਔਰ ਜਿਹੜੇ ਅਧਿਕਾਰੀਆਂ ਨੇ ਵੀਡੀਓ ਤੇ ਜਾਂਚ ਤੇ ਪਾਈ ਹੈ, ਉੱਤੇ ਵੀ ਗੱਲ ਹੋਏਗੀ, ਜਿਹੜੇ ਬੰਦੇ ਨੇ ਵੀ ਜਿਹੜੀ ਵੀਡੀਓ ਦਿੱਤਾ ਹੈ, ਉੱਤੇ ਵੀ ਗੱਲ ਹੋਏਗੀ।
ਜੀ।
ਤਾਂ ਉਹ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ, ਕਿਉਂਕਿ ਅਸਲੀ ਵੀਡੀਓ ਤੇ ਅਲਟੀਮੇਟਲੀ ਸਟੇਟ ਕੋਲ ਹੈ ਨਾ, ਅਸਲੀ ਵੀਡੀਓ ਤੇ ਅਸੈਂਬਲੀ ਕੋਲ ਹੈਗਾ ਔਰ ਅਸੈਂਬਲੀ 'ਚ ਹੈਗਾ, ਉਹ ਸਭ ਨੂੰ ਪਤਾ ਕਿ ਅਸੈਂਬਲੀ 'ਚ ਬੋਲਿਆ ਗਿਆ। ਉਹ ਕਹਿਣਾ ਕਿ ਨਹੀਂ ਬੋਲਿਆ ਗਿਆ, ਠੀਕ ਨਹੀਂ ਹੈਗਾ, ਕਿਉਂਕਿ ਉਹ ਸਪੀਕਰ ਸਾਹਿਬ ਨੇ ਉਹਦਾ ਟਰਾਂਸਕ੍ਰਿਪਟ ਵੀ ਸੁਣਾਤਾ ਆਪਣੀ ਪ੍ਰੈਸ ਕਾਨਫਰੰਸ ਕਰਕੇ।
ਜੀ।
ਕੱਲ੍ਹ ਉਹਨੇ PC ਕੀਤੀ ਸੀ, ਉਹਨੇ ਸਾਰੀ ਟਰਾਂਸਕ੍ਰਿਪਟ ਵੀ ਸੁਣਾਤਾ, ਉਹਦੀ ਸਾਰੀ ਜਾਣਕਾਰੀ ਵੀ ਦੇਤੀ ਤੇ ਬੜਾ ਸਪਸ਼ਟ ਹੈ ਕਿ ਅਪਮਾਨ ਤੇ ਕੀਤਾ ਹੈ ਉਹਨੇ, ਅਪਸ਼ਬਦ ਤੇ ਬੋਲੇ ਨੇ। ਹੁਣ ਉਹ ਕਿੱਦਾਂ ਉਹਦਾ ਰਿਗਰੈਟ ਕਰੇਗੀ ਜਾਂ ਫਿਰ ਉਹ ਅਸੈਂਬਲੀ ਕੋਲ, ਪ੍ਰਿਵਿਲੇਜ ਕਮੇਟੀ ਕੋਲ ਵੀ ਆਪਣੇ ਅਧਿਕਾਰ ਨੇ, ਉਹ ਕੀ ਐਕਸ਼ਨ ਲਏਗੀ ਪ੍ਰਿਵਿਲੇਜ ਕਮੇਟੀ, ਉਹ ਵੀ ਤੈਅ ਕਰ ਲਏਗੀ।
BJP Delhi ਕੀ ਡਿਮਾਂਡ ਕਰਦੀ ਹੈ ਇਸ ਮਸਲੇ ਤੇ?
ਨਹੀਂ, ਅਸੀਂ ਤੇ ਅਸਤੀਫਾ ਮੰਗ ਰਹੇ ਹਾਂ ਬਿਲਕੁਲ। ਮੈਂ ਤੇ ਉਹਨੇ ਪਿੱਛੇ ਇੱਕ ਡੈਮੋਨਸਟ੍ਰੇਸ਼ਨ ਕੀਤਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਕੋਈ ਸਿਰਫ ਨਿਰੇ ਸਿੱਖਾਂ ਦੇ ਗੁਰੂ ਨਹੀਂ ਸਨ ਜੀ, ਉਹਨਾਂ ਨੇ ਧਰਮ ਦੀ ਲੜਾਈ ਲੜੀ। ਜਿਹੜੇ ਗੁਰੂ ਨੇ ਧਰਮ ਦੀ ਲੜਾਈ ਲੜੀ ਔਰ ਪੂਰੇ ਦੇਸ਼ 'ਚ ਲੜਾਈ ਲੜੀ ਔਰ ਉਹਦੀ ਮੈਸੇਜ ਪੂਰੇ ਦੇਸ਼ 'ਚ ਗਿਆ, ਦੁਨੀਆ 'ਚ ਉਹੋ ਜਿਹਾ ਕੋਈ ਐਗਜ਼ਾਮਪਲ ਨਹੀਂ ਮਿਲਦਾ ਜਿਨ੍ਹਾਂ ਦੇ ਆਪਣੇ ਪੂਰੇ ਪਰਿਵਾਰ ਆਪਣੇ ਕੁਰਬਾਨ ਕਰਤੇ। ਉਹਨਾਂ ਦੇ ਵਾਸਤੇ ਇਹੋ ਜਿਹੇ ਅਪਸ਼ਬਦ ਇਸਤੇਮਾਲ ਕਰਨਾ ਠੀਕ ਨਹੀਂ ਹੈਗਾ ਔਰ ਐਕਸਪੈਕਟ ਕਰਦੇ ਹਾਂ ਕਿ ਸਮਝ ਲੱਗੇਗੀ, ਨਹੀਂ ਸਮਝ ਲੱਗੇਗੀ ਤੇ ਫਿਰ ਜੋ ਕਾਨੂੰਨੀ ਕਾਰਵਾਈ ਹੋ ਸਕਦੀ ਹੋਏਗੀ, ਉਹ CBI ਕਰੇ, ਉਹ ਅਸੈਂਬਲੀ ਦੀ ਪ੍ਰਿਵਿਲੇਜ ਕਮੇਟੀ ਕਰੇ। ਅਲਟੀਮੇਟਲੀ ਤੇ ਇਹਦਾ ਕਿਤੇ ਨਾ ਕਿਤੇ ਨਤੀਜੇ ਤੇ ਗੱਲ ਪਹੁੰਚੇਗੀ। ਇਹ ਸੋਚਣ ਕਿ ਅਸੀਂ ਝੂਠ ਬੋਲ ਕੇ ਇੱਥੇ ਕਹਾਣੀ ਕੱਢ ਕੇ ਇੱਥੇ ਅਸੀਂ ਕਰ ਲਾਂਗੇ, ਹੋਣ ਵਾਲੀ ਨਹੀਂ ਗੱਲ।
RP Singh ji, ਤੁਸੀਂ ਪੰਜਾਬ ਦੇ ਮਸਲਿਆਂ ਨਾਲ, ਸਿੱਖੀ ਦੇ ਮਸਲਿਆਂ ਨਾਲ ਬਹੁਤ ਜੁੜੇ ਰਹਿੰਦੇ ਹੋ। ਪੰਜਾਬ ਦੇ ਵਿੱਚ ਪਿਛਲੇ ਦਿਨੀ 328 ਸਰੂਪਾਂ ਦਾ ਮਸਲਾ ਜਿਹੜਾ ਬੜਾ ਚਰਚਾ ਦੇ ਵਿੱਚ ਰਿਹਾ, SGPC versus Punjab ਸਰਕਾਰ ਹੁੰਦਾ ਰਿਹਾ। ਉਸ ਤੋਂ ਬਾਅਦ CM Bhagwant Mann ਹੋਰਾਂ ਦਾ ਬਿਆਨ ਆਉਂਦਾ ਕਿ ਸਾਨੂੰ ਪਾਵਨ ਸਰੂਪ ਮਿਲ ਗਏ ਨੇ, ਰਸੋਖਾਨਾ ਸਾਹਿਬ ਵਿਖੇ ਉਹ ਪਏ ਨੇ। ਹਾਲਾਂਕਿ ਉਸ ਦੀ ਕਮੇਟੀ ਵੀ ਸਾਹਮਣੇ ਆਉਂਦੀ ਆ, ਉਹਨਾਂ ਨੇ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਦੇ ਦਿੱਤਾ। ਤਾਂ ਹੁਣ ਇੱਕ ਨਵੀਂ ਹੋਰ ਤਰ੍ਹਾਂ ਦਾ ਮੁੱਦਾ ਸਾਹਮਣੇ ਆ ਗਿਆ, ਇਸ ਨੂੰ ਕਿਵੇਂ ਵੇਖਿਆ ਜਾਵੇ?
ਦੇਖੋ, ਜਵਾਬ ਤੇ ਕਮੇਟੀ ਨੂੰ ਦੇਣਾ ਪਏਗਾ। ਉਹ ਕਮੇਟੀ ਨੇ ਸ਼ਾਇਦ ਜਵਾਬ ਦਿੱਤਾ ਵੀ ਕਿ ਅਸੀਂ ਸਰੂਪ ਕਿੱਦਾਂ ਦਿੱਤੇ, ਕਿੱਦਾਂ ਕਿੱਦਾਂ ਸਾਡੇ ਤੋਂ ਸਰੂਪ ਗਏ, ਉਹਦੀ ਹਿਸਾਬ ਕਿਤਾਬ ਵੀ ਦਿੱਤਾ। ਕਿਉਂਕਿ ਸਿੱਖਾਂ ਵਾਸਤੇ ਜਾਂ ਜਿਹੜੇ ਵੀ ਗੁਰੂ ਘਰ ਨੂੰ ਮੰਨਦੇ ਨੇ, ਉਹਨਾਂ ਵਾਸਤੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਵੰਤ ਗੁਰੂ ਹੈ, ਉਹਦੀ ਜਾਣਕਾਰੀ ਹੋ ਜਾਏ। ਪਰ ਇਹ ਪੋਲੀਟੀਕਲ ਖਿੱਚਾਤਾਨੀ 'ਚ ਨਾ ਫਸ ਜਾਏ ਮਾਮਲਾ, ਪੋਲੀਟੀਕਲ ਸਲੱਗ ਫੈਸਟ 'ਚ ਨਾ ਫਸ ਜਾਏ ਔਰ ਆਪਸ ਵਿੱਚ ਕੋਈ ਰੱਸਾਕਸ਼ੀ ਨਾ ਹੋਏ, ਇਹਦੇ ਠੀਕ ਨਤੀਜਾ ਆਏ ਔਰ ਇਹਦਾ ਆਊਟਕਮ ਪਤਾ ਲੱਗੇ ਐਗਜ਼ੈਕਟਲੀ ਕੀ ਹੈਗਾ, ਉਹ ਜਾਣਕਾਰੀ ਹੋਣਾ ਜ਼ਰੂਰੀ ਹੈ। ਔਰ ਐਕਸਪੈਕਟ ਕਰਦੇ ਹਾਂ ਕਿ ਅੱਛਾ ਹੋਏਗਾ ਕਿ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਕਿਸੇ ਸਿਟਿੰਗ ਜੱਜ ਕੋਲੋਂ ਜਾਂ ਰਿਕੁਐਸਟ ਕਰਕੇ ਜਾਂ ਕਿਸੇ ਰਿਟਾਇਰਡ ਜੱਜ ਕੋਲ ਦੇ ਅੰਦਰ ਕੋਈ ਕਮੇਟੀ ਬਣਾ ਕੇ ਉਹ ਜਾਂਚ ਕਰੇ, ਜ਼ਿਆਦਾ ਅੱਛਾ ਹੈ।
ਤੁਹਾਡੇ ਕੋਲ ਸਿਆਸੀ ਤਜਰਬਾ ਵੀ ਬਹੁਤ ਹੈਗਾ। ਆਮ ਤੌਰ ਤੇ ਜੇਕਰ ਪੰਜਾਬ ਦੇ ਹੁਣ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਸਾਲ ਕੁ ਮਸਾਂ ਰਹਿ ਗਿਆ ਤੇ ਦੂਸਰੇ ਪਾਸੇ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈਗੀ ਆਮ ਆਦਮੀ ਪਾਰਟੀ, ਸਿਆਸਤਦਾਨ ਅਸਲੀ ਉਹੀ ਹੁੰਦਾ ਕਿ ਜਿਹੜਾ ਵੱਖ-ਵੱਖ ਥਾਂ ਤੇ ਆਪਣੇ ਮੋਰਚੇ ਘੱਟ ਖੋਲ੍ਹਦਾ, ਪਰ ਆਮ ਆਦਮੀ ਪਾਰਟੀ ਜਗ੍ਹਾ ਜਗ੍ਹਾ ਤੇ ਮੋਰਚੇ ਖੋਲ੍ਹ ਰਹੀ ਆ, ਚਾਹੇ MEDIA ਦੀ ਗੱਲ ਕਰ ਲਈ ਜਾਵੇ, ਚਾਹੇ ਧਾਰਮਿਕ ਅਦਾਰਿਆਂ ਦੇ ਨਾਲ ਗੱਲ ਕੀਤੀ ਜਾਵੇ, ਤਾਂ ਫਿਰ ਇਸ ਦੇ ਬਾਰੇ ਕੀ ਸਮਝਦੇ ਹੋ?
ਕਿ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਦੇ ਲੋਕੀ ਚਲਾ ਰਹੇ ਨੇ ਨਾ, ਉਹਨਾਂ ਨੂੰ ਕਿੰਨੀ ਕੁ ਸਮਝ ਹੈ ਪੰਜਾਬ ਦੀ, ਜਿਹੜੇ ਚਲਾ ਰਹੇ ਨੇ ਪੰਜਾਬ ਨੂੰ। ਉਹ ਤੇ ਇਸ ਕਰਕੇ ਆਏ ਨੇ ਕਿ ਦਿੱਲੀ 'ਚ ਖਾਤੇ ਬੰਦ ਹੋ ਗਏ ਨੇ, ਹੁਣ ਇੱਥੇ ਆ ਕੇ ਖਾਤੇ ਖੋਲ੍ਹ ਲਓ ਆਪਣੇ। ਉਹ ਕੋਈ ਸਰਕਾਰ ਚਲਾਉਣ ਕਰਕੇ ਥੋੜ੍ਹਾ ਸਰਕਾਰ ਚਲਾ ਰਹੇ ਨੇ, ਉਹ ਕੋਈ ਜਨ ਕਲਿਆਣ ਕਰਕੇ ਥੋੜ੍ਹਾ ਕੰਮ ਕਰ ਰਹੇ ਨੇ। ਭਗਵੰਤ ਮਾਨ ਤੇ ਇੱਕ ਫੇਸ ਹੈਗਾ, ਅਲਟੀਮੇਟਲੀ ਤੇ ਸਭ ਕੁਝ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਦਿੱਲੀ ਦੀ ਟੀਮ ਹੈ ਉਹ ਚਲਾ ਰਹੀ ਹੈ ਔਰ ਉਹਦਾ ਆਊਟਕਮ ਮਿਲੇਗਾ। ਲੋਕੀ ਪੰਜਾਬ ਦੇ ਸਮਝਦਾਰ ਨੇ, ਸੂਝਵਾਨ ਨੇ ਔਰ ਜਿੰਨਾ ਮਰਜ਼ੀ ਇਹ ਗੱਲ ਕਰ ਲੈਣ, ਜੋ ਮਰਜ਼ੀ ਗੱਲ ਕਰ ਲੈਣ, ਇਹ ਬੇਸ਼ੱਕ ਆਪਣੇ ਵੱਲੋਂ ਦੁੱਧ ਦੇ ਧੁਲ ਕੇ ਹੁਣ ਚਲੇ ਜਾਣ। ਉਹ ਹੁਣ ਮੁਲੰਮਾ ਉਤਰ ਗਿਆ ਜਿਹੜਾ ਸ਼ੁਰੂ ਚ ਇਹਨਾਂ ਦਾ ਮੁਲੰਮਾ ਸੀ ਕਿ ਅਸੀਂ ਚੇਂਜ ਕਰਾਂਗੇ, ਅਸੀਂ ਬਦਲਾਅ ਲੈ ਕੇ ਆਵਾਂਗੇ। ਅੱਜ ਪੰਜਾਬ ਵਿੱਚ ਦੱਸੋ ਲੁੱਟਪਾਟ ਕਿੰਨੀ ਹੈ, ਪੰਜਾਬ ਵਿੱਚ ਫਿਰੌਤੀ ਕਿੰਨੀ ਵੱਧ ਗਈ ਹੈ, ਪੰਜਾਬ ਵਿੱਚ ਥਾਣਿਆਂ 'ਤੇ ਹਮਲੇ ਹੁੰਦੇ ਨੇ। ਉਹ ਇਹ ਕਹਿੰਦੇ ਨੇ ਕਿ ਕੋਈ ਟਾਇਰ ਫਟ ਗਿਆ ਜਾਂ ਕੋਈ ਇੱਦਾਂ ਦੀ ਗੱਲ ਹੋ ਗਈ, ਇੱਦਾਂ ਦੀ ਗੱਲ ਕਰਕੇ ਟਾਲ ਦਿੰਦੇ ਨੇ, ਪਰ ਕਾਂਡ ਤੇ ਹੋ ਰਹੇ ਨੇ। ਔਰ ਪੰਜਾਬ ਵਿੱਚ ਕਿੱਦਾਂ ਗੈਂਗਸਟਰਸ ਔਰ ਜਿਹੜੇ ਅੱਤਵਾਦੀ ਨੇ ਜਾਂ ਜਿਹੜੇ ਬਾਹਰ ਦੇ ਲੋਕੀ ਨੇ, ਜਿਹੜੇ ਏਜੰਟਸ ਨੇ, ਉਹ ਮਿਲ ਕੇ ਕਿੱਦਾਂ ਇੱਥੇ ਗੁੰਡਾਗਰਦੀ ਕਰ ਰਹੇ ਨੇ, ਉਹ ਸਭ ਨੂੰ ਜਾਣਕਾਰੀ ਹੈ। ਪੋਲੀਟਿਕਸ ਵਿੱਚ ਲੋਕੀ ਆਪਣੇ ਦਿਮਾਗ ਵਿੱਚ ਖਾਂਚਾ ਬਣਾਈ ਜਾਂਦੇ ਨੇ। ਉਹ ਜਦ ਮੋਲਡ ਇੱਕ ਵਾਰ ਬਣ ਜਾਂਦਾ, ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੋ, ਟੁੱਟਦਾ ਨਹੀਂ। ਇਹਨਾਂ ਦਾ ਮੋਲਡ ਬਣ ਗਿਆ, ਲੋਕਾਂ ਨੇ ਮਨ ਬਣਾ ਲਿਆ। ਠੀਕ ਹੈ ਕਿ ਬਾਈ ਇਲੈਕਸ਼ਨ ਵਗੈਰਾ ਜਿੱਤ ਸਕਦੇ ਨੇ ਕਿਉਂਕਿ ਪੈਸਾ ਖਰਚ ਕੇ, ਦਬਾਅ ਬਣਾ ਕੇ ਉਹ ਹੋ ਸਕਦਾ, ਪਰ ਅਲਟੀਮੇਟਲੀ ਉਹ ਡਾਈਕਾਸਟ ਹੋ ਚੁੱਕੀ ਹੈ। ਹੁਣ ਜਿੰਨਾ ਮਰਜ਼ੀ ਕੋਸ਼ਿਸ਼ ਕਰਨ, ਉਹ ਹੁਣ ਹਟਣ ਵਾਲਾ ਨਹੀਂ ਮਾਮਲਾ। ਉਹ ਇਹਨਾਂ ਦੇ ਖਿਲਾਫ ਮਾਮਲਾ ਖੜਾ ਹੋ ਗਿਆ। ਇਹ ਟਾਈਮ ਦੀ ਗੱਲ ਹੈ ਕਿ ਜਦ ਠੀਕ ਮੌਕਾ ਆਏਗਾ ਤੇ ਲੋਕੀ ਜਵਾਬ ਦੇਣਗੇ।
ਤਾਂ ਬਹੁਤ ਬਹੁਤ ਧੰਨਵਾਦ ਜੀ।
ਗੁਰੂ ਫਤਿਹ।
ਤਾਂ ਇਹ ਸਨ BJP ਦੇ ਸੀਨੀਅਰ ਆਗੂ RP Singh ji, ਜਿਨ੍ਹਾਂ ਨਾਲ ਖਾਸ ਤੌਰ ਤੇ ਦਿੱਲੀ ਦੇ ਵਿੱਚ ਕੀ ਕੁਝ ਚੱਲ ਰਿਹਾ ਹੈਗਾ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਸਲਾ ਜਿਹੜਾ MEDIA ਦੀ ਆਜ਼ਾਦੀ ਤੇ ਹਮਲੇ ਕੀਤੇ ਜਾ ਰਹੇ ਨੇ, ਤਾਂ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਇੱਕ ਤਰ੍ਹਾਂ ਵਾਰਨਿੰਗ ਕੀਤੀ ਹੈ। ਧੰਨਵਾਦ।